ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਲਾਲ ਤੇ ਬਾਈ ਧੀਰੇ ਨਾਲ ਮਿਲਾਉਂਦੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈਆਂ ਤੋਂ ਕਰਾਉਣੇ ਆ ਵੱਡੇ ਵੱਡੇ ਧਮਾਕੇ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਵਧੀਆ ਬਾਈ, ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਈ, ਕਿਰਪਾ ਮਾਲਕ ਦੀ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਬਈ ਯਾਰ ਅੱਜ ਆਏ ਆ, ਦੋ ਮਹੀਨੇ ਬਾਅਦ ਆਏ ਆ।
ਅੱਛਾ ਜੀ।
ਹਾਂ, ਘਰੇ ਕੋਈ ਪ੍ਰੋਬਲਮ ਹੋਈ ਸੀ, ਗਰਮੀ ਬੜੀ ਆ।
ਗਰਮੀ ਬਹੁਤ ਆ ਬਈ ਯਾਰ, ਗਰਮੀ ਕਰਕੇ ਵੀ ਥੋੜਾ ਜਿਹਾ ਗਾਹਕ ਦਿੱਕਤ ਮੰਨ ਰਿਹਾ ਹੈਗਾ।
ਹਾਂਜੀ ਬਾਈ, ਕਰੀਏ ਵੀਰੇ ਕੰਟੀਨਿਊ।
ਹਾਂਜੀ ਹਾਂਜੀ
ਨਿਊ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ, ਤਿੰਨ ਸਪੀਡ।
ਫਰੀ ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ।
ਠੀਕ ਆ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ,
ਰੰਗ ਰੀਜਨਲ ਬਈ ਸਾਰੇ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਾ, ਕਿਤੇ ਕਲਮ ਨਹੀਂ ਲੱਗੀ।
ਇਹ ਟਰਬੋ ਵਾਲਾ ਕਿ ਬਗੈਰ ਟਰਬੋ ਵਾਲਾ ਬਾਈ?
ਇਹ ਬਗੈਰ ਟਰਬੋ ਤੋਂ ਆ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਮੂਹਰਲੇ ਅੱਸੀ ਪੈਸੇ ਆ, ਮਗਰਲੇ ਸੱਤਰ ਕੁ ਪੈਸੇ ਆ।
ਠੀਕ ਹੈ ਬਾਈ। ਸਮਾਨ ਇਹਦੇ ਨਾਲ?
ਇੰਜਨ ਗੇਅਰ ਦਾ ਫੁੱਲ ਸਹੀ ਹੈ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਆ।
ਠੀਕ ਹੈ ਬਾਈ।
ਹਾਂ, ਫੁੱਲ ਚੰਗਾ ਟਰੈਕਟਰ, ਇੰਜਨ ਗੇਅਰ ਦਾ ਜਮਾਂ ਸਹੀ ਹੈ।
ਵੀ ਬਾਹ ਕੇ ਤਸੱਲੀ ਕਰਕੇ ਲੈ ਜਾ ਬੰਦਾ ਨਾ ਬਾਈ।
ਹਾਂ, ਤਸੱਲੀ ਨਾਲ।
ਡਿਮਾਂਡ ਤਾਂ ਬਾਈ ਆਪਣੀ ਇਹਦੀ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ, ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਟਰੈਕਟਰ ਪਤਾ ਬਈ ਸਵਾ ਚਾਰ ਲੱਖ ਰੁਪਏ ਦਾ ਨੈਟ ਹਾਂ ਜਾਣਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਤੇ ਦੋ ਚਾਰ ਹਜ਼ਾਰ ਰੁਪਏ, ਪੰਜ ਹਜ਼ਾਰ ਲੈਸ ਵੀ ਕਰ ਸਕਦਾ ਹੈ।
ਠੀਕ ਹੈ ਬਾਈ।
ਮੌਕੇ ਤੇ ਨਾ ਆਵੇ ਕਿਤੇ, ਮੌਕੇ ਤੇ ਆਵੇ ਕਈ ਵਾਰ
ਕਰਦੇ ਆਂ ਕਰ ਦਿਆਂਗੇ ਪੰਜ ਹਜ਼ਾਰ ਰੁਪਏ ਲੈਸ ਹੋ ਜੂਗਾ ਕੋਈ।
ਠੀਕ ਹੈ ਬਾਈ।
ਬੰਦਾ ਪਹਿਲਾਂ ਹੀ ਸ਼ੇਅਰ ਕਰਕੇ ਆਵੇ।
ਇਹ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ, ਦੋ ਹਜ਼ਾਰ ਚਾਰ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ।
ਇਹ ਚਾਰ ਮਾਡਲ ਆਈ। ਪੰਜਾਬ ਨੰਬਰ ਆਈ ਇਹ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਬਾਈ ਇਹ ਟੈਂਕੀ ਤੇ ਨਾ ਟੇਪ ਲੱਗੀ ਸੀ, ਉਹ ਰੰਗ ਨਾ ਪੱਟਿਆ ਗਿਆ ਆਪਾਂ ਤੋਂ। ਖਾਲੀ ਟੈਂਕੀ ਪੇਂਟ ਕਰਾਈ, ਬਾਕੀ ਤਾਂ ਟ੍ਰੇਨ ਨਾਲ ਜਾਣਾ ਸ਼ੋ ਲਾ ਕੇ ਰੱਖੀ ਰਹੀ ਇਹਦੀ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ। ਤੇ ਮਗਰਾੜ ਪੇਂਟ ਆ ਬਾਈ ਇਹਦੇ, ਰਿਮਾਂ ਦੀ ਕਿਨਾਰੀ ਪੇਂਟ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਦੱਸ ਕੇ ਦੇਵਾਂ ਚੀਜ਼ ਆਪਾਂ, ਐ ਨਹੀਂ ਵੀ।
ਚਾਰ ਮਾਡਲ ਟਰੈਕਟਰ ਹੈ ਬਈ, ਹੋਈ ਜਾਂਦਾ ਇੰਨਾ ਕੁ ਤਾਂ ਹੁਣ ਕਿੰਨਾ ਕੁ
ਹਾਂ, ਇੰਜਨ
ਹਾਂਜੀ ਬਾਈ।
ਸਾਂਭ ਕੇ ਰੱਖਦਾ ਅਗਲਾ ਇਹਦਾ।
ਗੇਅਰ ਦਾ ਬਿਲਕੁਲ ਸਹੀ ਹੈ, ਵਾਹ ਕੇ ਤਸੱਲੀ ਕਰ ਸਕਦਾ ਬੰਦਾ।
ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਦੇ?
ਟਾਇਰ ਬਾਈ ਮਗਰਲੇ ਸੱਤਰ ਤੋਂ ਅੱਸੀ ਪਰਸੈਂਟ ਆ, ਮੂਹਰੇ ਟਾਇਰ ਟਰੈਕਟਰ ਦੇ ਸੱਠ ਪਰਸੈਂਟ ਆ।
ਠੀਕ ਹੈ ਬਾਈ।
ਅੱਧੇ ਟਾਇਰ ਗੱਲ।
ਸਮਾਨ ਇਹਦੇ ਨਾਲ ਵੀ ਸਾਰੇ ਹੀ ਆ ਬਾਈ?
ਹਾਂ, ਸਮਾਨ ਹੈ, ਡੰਡਾ ਹੈ ਨਹੀਂ ਬਈ, ਡੰਡਾ ਆਪਾਂ ਦੇ ਦਿਆਂਗੇ ਪਰ ਇਹ ਨਾਲ ਇਹਦੇ।
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ ਬਾਈ।
ਸੌਦੇ ਦੇ ਹਿਸਾਬ ਨਾਲ ਮਿਲ ਜੂਗਾ ਬਈ, ਡੰਡਾ ਵੀ ਮਿਲ ਜੂਗਾ।
ਹਾਂ, ਸੌਦੇ ਹਿਸਾਬ।
ਜੇ ਬੰਦਾ ਅੜੀ ਕਰੀ ਗਿਆ ਵੀ ਯਾਰ ਡੰਡਾ ਐ ਫਲਾਨਾ, ਪੈਸੇ ਵੀ ਨਾ ਲਾਏ ਬੰਦੇ ਨੇ, ਫਿਰ ਡੰਡਾ ਵੀ ਕਿੱਦੇ ਕੀ ਕਰਾਂ,
ਹਾਂ ਹਾਂ ਬਾਈ, ਉਸ ਹਿਸਾਬ ਨਾਲ ਮਾੜੇ ਮੋਟੇ ਰੇਟ ਦਾ ਇੱਧਰ ਉੱਧਰ ਹੋ ਜਾਂਦਾ।
ਹਾਂਜੀ ਹਾਂਜੀ।
ਰੇਟ ਦਾ ਕੋਈ ਫਰਕ ਪੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਬਾਈ। ਡਿਮਾਂਡ ਤਾਂ ਆਪਣੀ ਬਾਈ ਢਾਈ ਲੱਖ ਰੁਪਈਆ, ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਇਹ ਬਾਈ ਦੋ ਲੱਖ ਤੇ ਪੈਂਤੀ ਹਜ਼ਾਰ ਦਾ ਆਪਾਂ ਦੇਣਾ ਟਰੈਕਟਰ।
ਜੱਸ ਨੂੰ ਹੀ ਆ ਬਾਈ?
ਜਸ ਨੋ ਤੀਹ ਦਾ ਵੀ ਦੇ ਦਾਂਗੇ ਕੋਈ।
ਨਾ ਤੀਹ ਹਜ਼ਾਰ ਦਾ ਲੈ ਲਾਂਗੇ ਯਾਰ।
ਠੀਕ ਹੈ। ਇਹ ਫਾਰਮ ਟਰੈਕ ਸੱਠ ਵਾਲਾ ਬਾਈ, ਦੋ ਹਜ਼ਾਰ ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਮਾਡਲ ਆ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ
ਰੰਗ ਬੰਪਰ, ਕੱਲਾ ਬੰਪਰ ਹੋਇਆ ਬਾਈ, ਬਾਕੀ ਸਾਰਾ ਰੀਜਨਲ।
ਬਸ ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਈ ਪੰਜਾਹ ਕੁ ਹੁੰਦੇ ਆ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਈ ਹੈਗੇ ਆ ਪਚਾਸੀ ਨੱਬੇ ਪੈਸੇ।
ਚਾਰੇ ਬਾਈ?
ਹਾਂ, ਗੁੱਡੀਅਰ ਕੰਪਨੀ ਦੇ ਆ।
ਠੀਕ ਹੈ ਬਾਈ। ਰਿਮ ਵਧੀਆ ਪਿਆ ਹਨਾ?
ਰਿਮ ਰੁਮ ਸਾਫ ਆ ਬਈ, ਵਧੀਆ ਟਰੈਕਟਰ, ਡਬਲ ਕਲੱਚ ਹੈ।
ਠੀਕ ਹੈ ਬਾਈ।
ਹਾਂ
ਸਮਾਨ ਜਿਵੇਂ ਖੜਾ ਬਾਈ ਐਂ ਮਿਲੂ?
ਹਾਂ, ਸਮਾਨ ਐਵੇਂ ਕਰੀ।
ਠੀਕ ਹੈ ਬਾਈ।
ਡੰਡਾ ਹੈਗਾ, ਫੱਟੀ ਇਹ ਨਹੀਂ, ਛਤਰੀ ਲੱਗੀ ਹੈ। ਇਹ ਵੀ ਟਰੈਕਟਰ ਆਪਣੇ ਦੋਸਤ ਦੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਨੰਬਰ ਹਰਿਆਣਾ ਬਈ।
ਇਹ ਨੰਬਰ ਹਰਿਆਣਾ ਕਿ ਪੰਜਾਬ ਆ ਬਾਈ? ਨੰਬਰ ਹਰਿਆਣਾ।
ਡਿਮਾਂਡ ਤਾਂ ਬਾਈ ਆਪਣੀ ਦੀ ਦੋ ਲੱਖ ਦਸ ਹਜ਼ਾਰ ਰੁਪਏ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇੱਕ ਲੱਖ ਪਚਾਨਵੇਂ ਹਜ਼ਾਰ ਦਾ ਦੇ ਦੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਨੱਬੇ ਹਜ਼ਾਰ ਦਾ ਦੇ ਦੇਂਗੇ।
ਠੀਕ ਹੈ ਜੀ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਆ ਸਟੈਂਡਰਡ ਤਿੰਨ ਸੌ ਪੰਤਾਲੀ ਬਈ।
ਸਟੈਂਡਰਡ ਤਿੰਨ ਸੌ ਪੰਤਾਲੀ, ਦੋ ਹਜ਼ਾਰ ਸੱਤ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ ਹੈ।
ਹਾਂ ਬਈ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੇਜ ਨਾਲ ਵੀ, ਰੇਜ ਨਾਲ ਸਾਰਾ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਾ, ਰੇਜ ਨਾਲ ਬਈ।
ਠੀਕ ਹੈ ਬਾਈ, ਟਾਇਰ ਨਵੀਂ ਪਿਆ ਨਾ ਟਾਇਰ ਤੋਂ?
ਹਾਂ, ਟਾਇਰ ਬਈ ਮੰਨ ਕੇ ਚਲੋ ਮਗਰ ਲੈ ਸੱਠ ਪੈਂਹਠ ਪੈਸੇ।
ਹਾਂਜੀ ਬਾਈ।
ਮੂਰਲੇ ਥੋੜੇ ਵੱਧ ਆ।
ਹਾਂਜੀ ਬਾਈ, ਸਮਾਨ ਇਹਦੇ ਨਾਲ ਜਿਵੇਂ ਹੈਗਾ ਬਾਈ ਐਂ?
ਐਵੇਂ ਜੱਕਰੀ।
ਠੀਕ ਹੈ ਬਾਈ, ਕਿੰਨੇ ਹਾਰਸ ਪਾਵਰ ਚ ਹੁੰਦਾ ਬਾਈ ਇਹ?
ਪੰਤਾਲੀ ਹੈ ਬਈ।
ਪੰਤਾਲੀ। ਡਿਮਾਂਡ ਤਾਂ ਬਾਈ ਆਪਣੀ ਦੀ ਦੋ ਲੱਖ ਦਸ ਹਜ਼ਾਰ ਰੁਪਏ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਦਾਂਗੇ ਬਾਈ ਆਪਾਂ?
ਇਹ ਬਈ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਦੇ ਕਰ ਦਾਂਗੇ ਮਾਨ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ? ਨੱਬੇ ਬਾਈ?
ਹਾਂ, ਹੋ ਜੂ। ਪੰਜਾਹ ਵਾਲਾ ਸੋਨਾਲੀਕਾ।
ਇਹ ਠੀਕ ਹੈ।
ਅੱਠ ਮਾਡਲ।
ਸੋਨਾਲੀਕਾ ਪੰਜਾਹ ਵਾਲਾ, ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੇਜ ਵਾਲਾ ਬਈ।
ਠੀਕ ਹੈ ਬਾਈ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਈ ਮੂਰਲੇ ਤੁਸੀਂ ਲਾ ਲਓ ਚਾਲੀ ਪੰਤਾਲੀ ਪੈਸੇ ਆ ਤੇ ਮਗਰਲੇ ਤਾਂ ਨੱਬੇ ਪੈਸੇ ਪਏ ਹੈਗੇ।
ਠੀਕ ਹੈ ਬਾਈ, ਰਿੰਬ ਰੁੰਬ ਬੇਦਾਗ ਹੈ ਨਾ ਜਮਾ?
ਹਾਂ ਹਾਂ, ਸਾਫ਼ ਹੈ ਬਈ, ਕੋਈ ਰੰਗ ਪੇਂਟ ਜਿੱਥੋਂ ਉੱਡਿਆ ਉੱਥੋਂ ਉੱਡਿਆ, ਕਰਵਾਇਆ ਕਰਵਾਇਆ ਨਹੀਂ।
ਠੀਕ ਹੈ ਬਾਈ, ਸਮਾਨ ਇਹਦੇ ਨਾਲ ਸਾਰੀ ਹੈ ਨਾ ਬਾਈ?
ਹਾਂਜੀ। ਸਮਾਨ ਮਗਰ ਹੀ ਹੈ ਬਈ ਜਿਹੜਾ ਕੁਛ ਹੈਗਾ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ?
ਬਾਕੀ ਸੌਦੇ ਵੇਲੇ ਸਮਾਨ ਦੀ ਕੋਈ ਦਿੱਕਤ ਨਹੀਂ ਹੁੰਦੀ ਯਾਰ ਬਈ, ਮਿਲ ਜਾਂਦਾ।
ਠੀਕ ਹੈ ਬਾਈ, ਨੰਬਰ ਕਿਹੜਾ ਇਹ?
ਨੰਬਰ ਹਰਿਆਣਾ।
ਠੀਕ ਹੈ ਬਾਈ, ਐਫੀਡੇਵਿਟ ਮਿਲੂ ਨਾ ਬਾਈ?
ਐਫ ਸੀ ਰੈਵਟੀ ਮਿਲੂਗਾ।
ਡਿਮਾਂਡ ਤਾਂ ਬਾਈ ਆਪਣੀ ਦੀ ਦੋ ਲੱਖ ਪਚਾਸੀ ਹਜ਼ਾਰ ਹੈ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਤੇ ਬਈ ਦੋ ਲੱਖ ਪੈਂਹਠ ਹਜ਼ਾਰ ਦੇ ਦੇ
ਜੇ ਕੋਈ ਆਪਣੀ ਵੀਡੀਓ ਦੇਖ ਕੇ ਉਹ ਹੈਗਾ ਬਾਈ?
ਕਰ ਦੇਂਗੇ।
ਠੀਕ ਹੈ ਬਾਈ, ਦੋ ਲੱਖ ਸੱਠ ਹਜ਼ਾਰ ਦਾ ਲੈ ਜਾਓ ਬਾਈ। ਇਹ ਤੋਂ ਬਾਅਦ ਬਾਈ?
ਜ਼ਿਮੀਂਦਾਰ ਟਰੈਕਟਰ swaraj ਅੱਠ ਸੌ ਪਚਵੰਜਾ ਬਈ।
ਠੀਕ ਹੈ ਬਾਈ।
ਪਹਿਲੀ ਵਾਰੀ ਆਇਆ।
ਠੀਕ ਹੈ ਬਾਈ, swaraj ਅੱਠ ਸੌ ਪਚਵੰਜਾ, ਮਾਡਲ ਕਿੰਨਾ ਬਾਈ ਇਹ?
ਤੇਰਾਂ ਮਾਡਲ, ਤੇਰਾਂ।
ਤੇਰਾਂ ਮਾਡਲ, ਡਿਮਾਂਡ ਕਿੰਨੀ ਮੰਗਦੇ ਹੋ ਰੱਖਦੇ ਬਾਈ?
ਇਹ ਵੀ ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ।
ਠੀਕ ਹੈ ਬਾਈ, ਪੰਜ ਲੱਖ ਵੀਹ ਹਜ਼ਾਰ ਬਾਈ ਡਿਮਾਂਡ ਆ। ਜੇ ਬਾਈ ਆਪਾਂ ਜੀ ਰੰਗ ਪੇਂਟ ਦੀ ਗੱਲ ਕਰੀਏ?
ਰੇਜ ਨਾਲ ਵੀ, ਰੇਜ ਨਾਲ ਸਾਰਾ ਜਮਾ ਪਰ ਬਈ।
ਇੰਜਨ ਕ੍ਰਾਸ ਕਰ। ਠੀਕ ਹੈ ਬਾਈ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਤਾਂ ਮੂਰਲੇ ਵੱਡੇ ਪਏ ਹੋਏ ਆ ਬਈ, ਨੱਬੇ ਪੈਸੇ ਟਾਇਰ ਪਏ ਆ।
ਠੀਕ ਹੈ ਬਾਈ, ਪਿਛਲੇ ਬਾਈ?
ਪਿਛਲੇ ਵੀ ਮੰਨ ਕੇ ਚੱਲੋ ਵੀ ਨੱਬੇ ਪੈਸੇ ਹੀ ਆ।
ਠੀਕ ਹੈ ਬਾਈ, ਬੇਡ ਬੂਟ ਵੀ ਰੱਖਿਆ ਪਿਆ ਆ, ਡੈਕ ਵੀ ਨਾਲ ਹੀ ਆ ਬਾਈ, ਮਿਊਜ਼ਿਕ ਸਿਸਟਮ ਠੀਕ, ਕੋਈ ਚੀਜ਼ ਦੀ ਕੋਈ ਕਨੋਪੀ ਨਹੀਂ ਕਰਨੀ ਨਾ ਬਾਈ?
ਸਾਰਾ ਕੁਝ। ਸਭ ਕੁਝ ਬਈ, ਕਨੋਪੀ, ਡੈਕ, ਸਭ ਕੁਝ। ਨਾ ਨਾ, ਕੁਝ ਨਹੀਂ ਕਰਨਾ।
ਠੀਕ ਹੈ ਬਾਈ।
ਕਰਨੀ ਹੁੰਦੀ ਬਈ ਕਰ ਲੈਂਦਾ ਜ਼ਿਮੀਂਦਾਰ ਬੰਦਾ, ਪਹਿਲੀ ਵਾਰੀ ਵੇਚਣ ਨੂੰ ਆਇਆ।
ਹਾਂਜੀ ਬਾਈ, ਪੂਰਾ ਨਵਾਂ ਨਕੋਰ ਟਰੈਕਟਰ ਪਿਆ ਬਾਈ।
ਹਾਂ ਬਈ।
ਨੰਬਰ ਕਿਹੜਾ ਬਾਈ ਇਹ? ਠੀਕ ਹੈ ਬਾਈ।
ਇਹ ਬਈ ਬਾਈ ਨੇ ਨਵਾਂ ਹੀ ਕਢਾਇਆ ਸੀਗਾ।
ਠੀਕ ਹੈ ਬਾਈ।
ਬਾਈ ਦੇ ਨਾਂ।
ਠੀਕ ਹੈ ਬਾਈ, ਫਸਟ ਓਨਰ ਹੈ ਨਾ ਬਾਈ?
ਬਾਈ ਹਾਂ, ਬਾਈ ਨੂੰ ਪੁੱਛਿਆ, ਬਾਈ ਕਹਿੰਦਾ ਜਿੰਨੇ ਵੀ ਟਰੈਕਟਰ ਲਏ ਆ, ਅਰੇ swaraj ਵੀ ਨਵੀਂ ਕਢਾ ਕੇ ਮੰਨ ਕੇ ਚੱਲ ਵੀ ਕੰਮ ਲਿਆਗਾ।
ਠੀਕ ਹੈ ਬਾਈ।
ਪੁਰਾਣਾ ਟਰੈਕਟਰ ਹਜੇ ਤੱਕ ਬਾਈ ਨੇ ਲਿਆ ਹੀ ਨਹੀਂਗਾ ਕੋਈ ਵੀ।
ਠੀਕ ਹੈ ਬਾਈ।
ਆ ਹੁਣ ਵੀ ਆ ਵੇਚ ਕੇ ਫਿਰ ਫਿਰ ਨਵਾਂ ਲੈਣਾ।
ਠੀਕ ਹੈ ਬਾਈ।
ਹਾਂ, ਉਹ ਸ਼ੌਂਕ ਦੇ ਤੌਰ ਤੇ ਵੇਚਦੇ ਆ, ਕੋਈ ਕੋਈ ਨਾ ਤਾਂ ਇਹਨਾਂ ਦੀ ਵੇਚਣ ਦੀ ਕੋਈ ਮਜਬੂਰੀ ਹੈ ਤੇ ਨਾ ਹੀ ਕੋਈ ਕਮੀ ਹੈ ਟਰੈਕਟਰ 'ਚ ਵੀ ਕਮੀ ਕਰਕੇ ਬੰਦਾ ਵੇਚ ਦਿੰਦਾ।
ਹਾਂਜੀ ਬਾਈ। ਠੀਕ ਹੈ ਬਾਈ।
ਵੈਸੇ ਹੀ ਬਸ ਨਵਾਂ ਲੈ ਲੈਂਦੇ ਆ, ਪੁਰਾਣਾ ਵੇਚ ਦਿੰਦੇ ਆ, ਹੁਣ ਫਿਰ ਨਵਾਂ ਲੈਣਾ ਤਾਂ ਕਰਕੇ ਵੇਚਣਾ।
ਠੀਕ ਹੈ ਬਾਈ।
ਹਾਂ, ਸਮਾਂ ਟਰੈਕਟਰ ਆ ਵਧੀਆ, ਇੱਕ ਹੱਥ ਚੱਲਿਆ ਬਾਈ, ਨਹੀਂ ਚਲਾਇਆ ਆਪ ਨਹੀਂ।
ਠੀਕ ਹੈ ਬਾਈ।
ਹਾਂ, ਹੋਰ ਨਾ ਕਿਸੇ ਨੂੰ ਮੰਗਮਾ ਤੇ ਨਾ ਕੋਈ ਕਿਰਾਏ ਕੱਪੇ ਤੇ ਨਾ ਹੋਰ ਕਾਸੇ ਤੇ ਨਹੀਂ ਹੈ।
ਠੀਕ ਹੈ। ਠੀਕ ਹੈ ਵੀਰੇ।
ਆਪਣੀ ਖੇਤੀ ਦਾ ਕੰਮ ਲਿਆ।
ਠੀਕ ਹੈ ਬਾਈ।
ਹਾਂ।
ਬਾਕੀ ਨਵਾਂ ਕੋਲ ਟਰੈਕਟਰ ਵੇਖ ਲਓ ਤੁਸੀਂ ਸਾਰੇ।
ਹਾਂਜੀ ਬਾਈ, ਪੂਰਾ ਸਾਰਾ ਸਿਸਟਮ ਲੱਗਿਆ ਹੋਇਆ ਮਿਊਜ਼ਿਕ।
ਸਮਾਨ ਹਾਂ, ਅਸੈਸਰੀ ਲੱਗੀ ਆ ਵੀ ਪੰਜਾਹ ਸੱਠ ਹਜ਼ਾਰ ਰੁਪਏ ਦੀ ਤਾਂ ਤਾਂ ਉੱਪਰ ਸਮਾਨ ਲੱਗਿਆ ਹੈਗਾ ਪੰਦਰਾਂ ਅਠਾਰਾਂ ਹਜ਼ਾਰ ਦੇ ਵੇਟ ਹੈ, ਘੁੰਮਦੇ ਹੈਗੇ
ਹਾਂਜੀ ਬਾਈ।
ਵੇਟ ਇਹ ਕੁਆਟਰ ਤੀਹ ਕਿਲੋ ਦੇ,
ਲੋਹੇ ਦੇ ਆ,
ਇੱਕ ਕੁਇੰਟਲ ਤੀਹ ਕਿਲੋ ਦੇ ਵੇਟ ਹੈ ਬਾਈ।
ਤੀਹ ਕਿਲੋ ਘੁੰਮਦੇ ਹੈਗੇ ਸਾਰਾ ਕੁਝ, ਕੋਈ ਐ ਨਹੀਂ
ਕੁਆਟਰ ਤੀਹ ਕਿਲੋ।
ਹਾਂਜੀ।
ਹੈਗੇ ਰਬੜ ਦੇ ਲੱਗੇ ਜਾਂ ਹੋਰ ਹੈ, ਸਾਰਾ ਚੀਜ਼ ਨਾਲ।
ਸਾਰੀ ਚੀਜ਼ ਨਾਲ ਦੀ ਰਹਿਣਾ।
ਮੰਨ ਕੇ ਚੱਲ ਹੁੱਕ ਟਰੈਕਟਰ ਜੇ ਚੱਲਿਆ ਹੁੰਦਾ ਨਾ ਟਰਾਲੇ ਟਰੂਲੇ ਤੇ ਬਾਈ, ਆ ਜਾਂਦੀ ਹੁਣ ਓਰੀਜਨਲ ਹੁੱਕ ਨਾਲ ਦੀ ਹੁੱਕ ਹੈ।
ਹਾਂਜੀ ਬਾਈ। ਠੀਕ ਹੈ ਬਾਈ।
ਦੇਖੋ ਕਿੰਨੀ ਕੁ ਘਸੀ ਉਵੇਂ ਜੇਕਰ ਪਲੇਟਾਂ ਬਣੀ, ਤਾਂ ਕਰਕੇ ਬਾਈ ਡਿਮਾਂਡ ਇੰਨੀ ਹੈਗੀ ਨਹੀਂ।
ਠੀਕ ਹੈ ਬਾਈ।
ਅਗਲਾ ਕਹਿੰਦਾ ਯਾਰ ਬਾਈ ਡਿਮਾਂਡ ਵਾਲੀ ਹੈ, ਚੀਜ਼ ਦੀ ਡਿਮਾਂਡ ਬਾਈ ਚੀਜ਼ ਦੇਖ ਕੇ ਡਿਮਾਂਡ ਕਰਨੀ ਪੈਂਦੀ ਹੈ।
ਹਾਂਜੀ ਬਾਈ।
ਟਰੈਕਟਰ ਤਾਂ ਸਾਢੇ ਚਾਰ ਲੱਖ ਦਾ ਵੀ ਮਿਲ ਜਾਂਦਾ, ਠੀਕ ਹੈ।
ਹਾਂਜੀ ਬਾਈ।
ਟਰੈਕਟਰ ਇਹ ਮੰਨ ਕੇ ਚਲੋ ਵੀ ਤੇਰਾਂ ਮਾਡਲ ਪੰਜ ਲੱਖ ਦਾ ਵੀ ਵਿਕਦਾ, ਤੇ ਭੰਨਿਆ ਤੋੜਾ ਟਰੈਕਟਰ ਟਰਾਲੇ ਤੇ ਚੱਲਿਆ ਬਾਈ ਚਾਰ ਲੱਖ ਦਾ ਵੀ ਮਿਲ ਜਾਂਦਾ, ਪਰ ਇਹ ਚੀਜ਼ ਨਹੀਂ ਮਿਲਦੀ ਹੈਗੀ।
ਠੀਕ ਹੈ ਬਾਈ। ਹਾਂਜੀ ਬਾਈ।
ਡਿਸਟ੍ਰੀਬਿਊਟਰ ਲੱਗਿਆ ਹੈਗਾ, ਡਬਲ ਡਿਸਟ੍ਰੀਬਿਊਟਰ ਹੈ, ਤੇਰਾਂ ਚ ਆਮ ਆਏ ਨਹੀਂ ਸੀਗੇ, ਟੌਪ ਮਾਡਲ ਟਰੈਕਟਰ ਨੇ ਤੇ ਡਿਸਟ੍ਰੀਬਿਊਟਰ ਵੀ ਲੱਗੇ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਹਾਂ
ਵੀ ਬੰਦਾ ਬਾਹ ਕੇ ਉਹਦੀ ਤਸੱਲੀ ਕਰਕੇ ਦੇਖ ਲੇ ਹਨਾ ਬਾਈ।
ਹਾਂ ਹਾਂ ਬਾਈ, ਜਿਵੇਂ ਮਰਜ਼ੀ ਸਾਰਾ ਦਿਨ ਬਾਈ ਚੱਲੇ ਬੇਸ਼ੱਕ ਬੰਦਾ
ਤਸੱਲੀ ਕਰਕੇ ਲੈ ਜਾ ਬਈ ਆਪਦੀ, ਸਾਰਾ ਦਿਨ ਬਾਹਰ ਬਾਹਰ ਕੋਈ ਤਸੱਲੀ ਕੋਈ ਮਰਜ਼ੀ ਹੋਵੇ।
ਹਾਂਜੀ ਬਾਈ।
ਉਸ ਕਰ ਲੇ ਬਾਈ, ਬਸ ਕੱਲਾ ਟਰਾਲਾ ਨਾ ਪਾ ਕੇ ਵੇਖਿਓ, ਉਹ ਕਿਤੇ ਪਾਇਆ ਵੀ ਨਹੀਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਲ ਪਾਲੇ, ਤਵੀਆਂ ਪਾਲੇ, ਸੁਪਰ ਸੀਡਰ ਪਾਲੇ, ਕੁਛ ਪਾਲੇ।
ਠੀਕ ਹੈ ਬਾਈ।
ਹਾਂ
ਕਾਰਡ ਦਾ ਆਪਣੀ ਇਹਦੀ ਪੰਜ ਲੱਖ ਵੀਹ ਹਜ਼ਾਰ ਹੈ, ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਦੱਸੋ ਬਾਈ,
ਪੰਜ ਲੱਖ ਦਾ ਦੇ ਦਿਆਂਗੇ ਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਬਾਈ।
ਹਾਂਜੀ।
ਤੂੰ ਮਾਨਤਾਨ ਕਰ ਦਾਂਗੇ ਪੰਜ ਹਜ਼ਾਰ।
ਕਰ ਦਿਆਂਗੇ, ਕੋਈ ਨਹੀਂ, ਹੋ ਜਾਊਗਾ ਮਾਨ ਤਾਨ, ਕੋਈ ਗੱਲ।
ਠੀਕ ਠੀਕ ਹੈ।
ਹਜ਼ਾਰ ਦਾ ਡਿੱਕੀ ਹੈ ਵੀਰਾ ਉੱਤੇ, ਪੰਜਾਹ ਹਜ਼ਾਰ ਦਾ ਡਿੱਕਾ, ਚੌਦਾਂ ਹਜ਼ਾਰ ਦੇ ਵੇਟ ਚਾੜੇ ਸੀ ਕੀ ਦੇ ਦਾਂਗੇ ਆਪਾਂ ਨਾਲ।
ਹਾਂ ਹਾਂ ਬਾਈ। ਠੀਕ ਹੈ ਬਾਈ।
ਬਾਕੀ ਟਾਇਰ ਵੱਡੇ ਆ ਬਾਈ ਮੂਹਰਲੇ ਜਮਾ
ਮਗਰਲੇ ਹੀ ਵੱਡੇ ਜੀ, ਮਗਰਲੇ ਪੰਦਰਾਂ ਵਾਲੇ ਆ।
ਠੀਕ ਹੈ ਬਾਈ।
ਪੰਦਰਾਂ ਵਾਲੇ ਪਾਏ ਹੋਏ।
ਪੰਦਰਾਂ ਨੌ ਅਠਾਈ ਦੇ ਮਗਰਲੇ।
ਠੀਕ ਹੈ ਬਾਈ।
ਮੰਨ ਕੇ ਚੱਲੋ ਵੀ ਹੋਰ ਵੀ ਟਰੈਕਟਰ ਚਾਹੀਦੇ ਹੋਏ, ਜਿਵੇਂ swaraj ਦਿਖਾਇਆ ਸੀ ਲਾਸਟ ਲਾਸਟ ਦੇ ਅੱਠ ਸੌ ਪਚਵੰਜਾ ਤੇਰਾਂ ਮਾਡਲ, ਜੇ ਕਿਸੇ ਨੇ ਹੋਰ ਵੇਖਣੀ ਆ ਤਾਂ ਪਿਛਲੀ ਵੀਡੀਓ 'ਚ ਦੇਖ ਲਿਓ, ਇਦੂ ਪਿਛਲੀ 'ਚ ਹੋਰ ਟਰੈਕਟਰ ਹੋਣਗੇ।
ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ।
ਉਹ ਟਰੈਕਟਰ ਤਕਰੀਬਨ ਦੋ ਚਾਰ ਟਰੈਕਟਰ ਸੇਲ ਹੋਣਗੇ, ਬਾਕੀ ਤਕਰੀਬਨ ਹੈਗੇ ਹੀ ਹੈ।
ਹਾਂਜੀ ਬਾਈ।
ਆਪਾਂ ਖੜੀ ਹੈ, ਅਰਜਨ ਹੈਗਾ ਆਪਣੇ ਕੋਲੇ, ਪ੍ਰੀਤ ਹੈਗਾ, ਉਹ ਸਾਹਮਣੇ ਸੋਨਾਲੀਕਾ ਪੰਜਾਹ ਵਾਲਾ ਤੇ ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕ ਮਾਡਲ, ਠੀਕ ਹੈ ਬਈ। ਨਾਲ ਡੀ ਆਈ ਖੜਾ ਦੋ ਸੌ ਪਚੱਤਰ, ਸੋਨਾਲੀਕਾ ਪੈਂਤੀ ਦੇ ਦੋ ਬਈ ਹੈਗੇ ਆ ਵੀ ਟਰੈਕਟਰ ਹੁੰਦੇ ਆਪਣੇ ਕੋਲੇ ਪੰਜ ਸੱਤ ਆਮ ਹੀ ਹੋ ਜਾਂਦੇ ਆ, ਜੇ ਦੋ ਚਾਰ ਵਿਕ ਵੀ ਜਾਂਦੇ ਆਪਾਂ ਦੋ ਚਾਰ ਲੈ ਲੈਣੇ ਨਾਲ ਦੀ ਨਾਲ।
ਠੀਕ ਹੈ ਬਾਈ। ਹਾਂਜੀ। ਹਾਂਜੀ ਵੀਰੇ।
ਹਾਂਜੀ,
ਜੇ ਆਪਾਂ ਵੀ ਲੋਕੇਸ਼ਨ ਦੱਸ ਦਿਓ ਮੰਡੀ ਦੀ।
ਲੋਕੇਸ਼ਨ ਬਈ ਆਪਣਾ ਪਲਾਟ ਨੰਬਰ ਅੱਠ ਹੈ ਤੇ ਇਹ ਸਾਹਮਣੇ
ਹਾਂਜੀ ਬਾਈ। ਢਾਬ ਪੰਜਾਬੀ ਢਾਬਾ ਬਾਈ।
ਪੰਜਾਬੀ ਢਾਬਾ, ਉਹਦੇ ਜਮਾ ਸਾਹਮਣੇ ਅੱਠ ਨੰਬਰ ਪਲਾਟ, ਮੌੜ ਵਾਲੇ ਪਾਸੇ, ਮੌੜ ਨੂੰ ਜਿਹੜੀ ਸੜਕ ਜਾਂਦੀ ਉਸ ਪਾਸੇ ਹੈ।
ਠੀਕ ਹੈ ਬਾਈ।
ਹਾਂ, ਤਲਵੰਡੀ ਸਾਬੋ ਮਿਲਾਂਗੇ ਆਪਾਂ ਬੁੱਧਵਾਰ ਨੂੰ ਇੱਥੇ, ਤੇ ਕੁਛ ਟਰੈਕਟਰ ਤਲਵੰਡੀ ਮਿਲਣਗੇ ਨੌਰੇ ਚ, ਕੁਛ ਟਰੈਕਟਰ ਘਰੇ ਲੈ ਜਾਓ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਕੰਟੈਕਟ ਨੰਬਰ ਵੀ ਆਪਣਾ ਅਠੱਤਰ ਅੱਠ ਸੌ ਉਣਾਨਵੇਂ ਅਠਾਸੀ ਇੱਕ ਸੌ ਇਕਿਆਸੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂਜੀ, ਮਿਹਰਬਾਨੀ ਬਾਈ।